ਗੁਰੂ ਰੂਪ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਮਹੱਤਵਪੂਰਨ ਵਿਚਾਰ ਸੁਣਨ ਦਾ ਮੌਕਾ ਮਿਲਿਆ। ਆਪਾਂ ਸਾਰੇ ਅੱਜ ਇਕੱਠੇ ਹੋਏ ਹਾਂ ਇਹ ਵਿਚਾਰ ਕਰਨ ਵਾਸਤੇ ਕਿ ਸਰਬੱਤ ਖਾਲਸਾ ਦੀ ਜ਼ਰੂਰਤ ਹੈ। ਉਹ ਕਿਉਂ ਜ਼ਰੂਰਤ ਮਹਿਸੂਸ ਹੋਈ ਹੈ? ਕਿਉਂਕਿ ਜਿਹੜੇ ਪ੍ਰੈਜ਼ੈਂਟ ਸਿਸਟਮ ਨੇ, ਜਿਹੜੇ ਪ੍ਰੈਜ਼ੈਂਟ ਸਿਸਟਮ ਆਪਾਂ ਜਿਹਦੇ ਵਿੱਚ ਆਪਾਂ ਸਿੱਖ ਪੰਥ ਜਾਂ ਆਪਣੀ ਜਿਹੜੀ ਸਿੱਖ ਪੋਲਿਟਿਕਸ ਹੈ ਜਾਂ ਸਿੱਖ ਰਿਲੀਜਨ ਹੈ, ਉਹ ਗਵਰਨ ਹੋ ਰਿਹਾ, ਉਹ ਫੇਲ ਹੁੰਦਾ ਨਜ਼ਰ ਆ ਰਿਹਾ। ਸਿੱਖ ਧਰਮ ਜਿਹੜਾ ਸੀ ਉਹਨੂੰ ਲੀਹ 'ਤੇ ਪਾਉਣ ਵਾਸਤੇ ਮੇਰਾ ਖਿਆਲ ਹੈ ਕਿ 1925 ਦਾ ਐਕਟ ਬਣਿਆ ਅਤੇ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਨਾ, ਉਹਦਾ ਗਠਨ ਹੋਇਆ। ਮੇਰੇ ਵਿਚਾਰ ਨਾਲ ਉਹ ਇੱਕ ਬੜਾ ਅੱਛਾ ਕਦਮ ਸੀ। ਉਹ ਇਹ ਸੀ ਕਿ ਜਿਹੜਾ ਰਿਲੀਜੀਅਸ ਹੈ ਜਾਂ ਜਿਹੜੇ ਸਾਡੇ ਰਿਲੀਜੀਅਸ ਪਲੇਸਿਸ ਨੇ, ਉਹਦੇ ਗਵਰਨ ਕਰਨ ਵਾਸਤੇ ਇੱਕ ਐਸੀ ਬਾਡੀ ਹੋਣੀ ਚਾਹੀਦੀ ਹੈ ਜਿਹੜੀ ਸਭ ਨੂੰ ਮਨਜ਼ੂਰ ਹੋਵੇ, ਅਤੇ ਉਹ ਇਲੈਕਟਿਡ ਬਾਡੀ ਬਣੀ ਜਿਹੜੀ SGPC ਸੀ। SGPC ਨੇ ਆਪਣਾ ਰੋਲ ਜਿਹੜਾ ਸੀ ਸ਼ਾਇਦ ਕੁਝ ਦੇਰ ਨਿਭਾਇਆ, ਪਰ ਉਸ ਤੋਂ ਬਾਅਦ ਉਹਦਾ ਜਿਹੜਾ ਨਾ ਪੋਲੀਟੀਕਲ ਜਾਮਾ ਪਹਿਨ ਲਿਆ। ਉਹ ਇੱਕ ਕੰਟਰੋਲ ਉਹਦਾ ਜਿਹੜਾ ਸੀ ਨਾ, ਉਹ ਲੋਕਾਂ ਦੇ ਹੱਥਾਂ 'ਚੋਂ ਨਿਕਲ ਕੇ ਅਤੇ ਇੱਕ ਸ਼ਖਸੀਅਤ ਵੱਲ ਜਾਂ ਕਿਸੇ ਇੱਕ ਪਾਰਟੀ ਵੱਲ ਜਾਂ ਫਿਰ ਪਾਰਟੀ ਤੋਂ ਬਾਅਦ ਤੇ ਇੱਕ ਫੈਮਿਲੀ ਵੱਲ ਹੀ ਚਲਾ ਗਿਆ। ਉਸ ਵੇਲੇ ਸਾਡੇ ਜਿਹੜੀ ਸਿੱਖ ਜਿਹੜੀ ਇੱਕ ਰਿਲੀਜੀਅਸ ਫਿਲੋਸਫੀ ਸੀ, ਜਿਹੜਾ ਕਿ ਮਹੱਤਵਪੂਰਨ ਜਿਹੜਾ ਸਾਰੀ ਸੋਚ ਹੈ ਉਹ ਗੁਰੂ ਗ੍ਰੰਥ ਸਾਹਿਬ ਤੋਂ ਮਿਲਦੀ ਹੈ, ਉਹਨੂੰ ਵੱਡੀ ਢਾਸ ਲੱਗੀ। ਉਹਦਾ ਕਾਰਨ ਇਹ ਕੀ ਹੋਇਆ ਕਿ ਅੱਜ ਵਾਲੀ ਜਿਹੜੀ ਗੋਸ਼ਟੀ ਅਸੀਂ ਜਿਹਦੀ ਆਪਾਂ ਇੱਥੇ ਵਿਚਾਰ ਕਰ ਰਹੇ ਹਾਂ, ਉਹਦੀ ਜ਼ਰੂਰਤ ਮਹਿਸੂਸ ਹੋਈ, ਕਿਉਂਕਿ ਅਸੀਂ ਦੇਖਿਆ ਕਿ ਸਾਰੇ ਸਿਸਟਮ ਜਿਹੜਾ SGPC ਸੀ ਉਹਨੇ ਸਾਨੂੰ ਫੇਲ ਕੀਤਾ, ਉਹ ਸਿੱਖ ਸਿਧਾਂਤਾਂ 'ਤੇ ਨਹੀਂ ਚੱਲ ਸਕੀ। ਉਹ ਇੱਕ ਪਾਰਟੀ ਜਿਹੜੀ ਸੀ ਜਿਹਨੂੰ ਆਪਾਂ ਆਪਣਾ ਪੰਥ ਦਾ ਨੁਮਾਇੰਦਾ ਸਮਝਦੇ ਸੀ, ਉਹ ਪੰਥਕ ਨਹੀਂ ਸਾਬਤ ਹੋਈ, ਉਹਨੇ ਵੀ ਸਾਨੂੰ ਫੇਲ ਕੀਤਾ। ਕੁਝ ਰਿਲੀਜੀਅਸ ਸ਼ਖਸੀਅਤਾਂ ਸਨ, ਜਿਸ ਤਰ੍ਹਾਂ ਕਿ ਅਕਾਲ ਤਖਤ ਦੇ ਜਥੇਦਾਰ ਸਨ ਜਾਂ ਬਾਕੀ ਤਖਤਾਂ ਦੇ ਜਥੇਦਾਰ ਸਨ, ਉਹ ਵੀ ਆਪਣਾ ਰੋਲ ਨਾ ਨਿਭਾ ਸਕੇ, ਉਹ ਬਿਲਕੁਲ ਪੋਲੀਟੀਕਲ ਪਾਵਰ ਦੇ ਉੱਤੇ ਸਕੰਮ ਕਰ ਗਏ। ਇਹਦਾ ਕਾਰਨ ਕੀ ਹੋਇਆ? ਕਾਰਨ ਇਹ ਸੀ ਕਿ ਜਦੋਂ ਅਕਾਲੀ ਦਲ ਨੂੰ ਪਾਵਰ ਮਿਲੀ, ਉਹ ਪਾਵਰ ਹੰਗਰੀ ਹੋ ਗਏ। ਉਹਨਾਂ ਨੇ ਫਿਰ ਸਿੱਖ ਸਿਧਾਂਤਾਂ ਵੱਲ ਧਿਆਨ ਨਹੀਂ ਦਿੱਤਾ। ਉਹਨਾਂ ਨੇ ਜ਼ਿਆਦਾ ਸੋਚਣਾ ਇਹ ਸ਼ੁਰੂ ਕੀਤਾ ਕਿ ਇਸ ਪਾਵਰ ਨੂੰ ਪਰਪੈਚੁਏਟ ਕਿੱਦਾਂ ਕਰੀਏ, ਇਹਨੂੰ ਅੱਗੇ ਕਿੱਦਾਂ ਵਧਾਈਏ। ਉਹਦੇ ਵਾਸਤੇ ਉਹਨਾਂ ਨੂੰ ਜੋ ਕੁਝ ਵੀ ਕਰਨਾ ਪਿਆ, ਉਹਨਾਂ ਨੇ ਕੀਤਾ। ਤੁਹਾਡੇ ਸਾਹਮਣੇ ਹੈ, ਮੈਂ ਤਾਂ ਉਹ ਇਨਕੁਆਇਰੀ ਕੀਤੀ ਹੈ। ਜਿਸ ਹਿਸਾਬ ਨਾਲ ਆਪਾਂ ਹੁਕਮਨਾਮਾ ਜਿਹੜਾ ਆਪਾਂ ਸਮਝਦੇ ਹਾਂ ਕਿ ਜਥੇਦਾਰ ਅਕਾਲ ਤਖਤ ਜੇ ਹੁਕਮਨਾਮਾ ਜਦੋਂ ਦਿੰਦਾ ਹੈ ਤਾਂ ਸਭ ਨੂੰ ਪ੍ਰਵਾਨ ਹੋਣਾ ਚਾਹੀਦਾ। ਇੱਥੇ ਵੀ ਕੁਝ ਵਿਚਾਰ ਆਏ ਕਿ ਅਕਾਲ ਤਖਤ ਸੁਪਰੀਮ ਬਾਡੀ ਹੈ, ਚੌੜਾ ਜੀ ਨੇ ਕਿਹਾ, ਤੇ ਚਾਲ ਅਕਾਲ ਤਖਤ ਨੂੰ ਮਜ਼ਬੂਤ ਕਰਨ ਦੀ ਲੋੜ ਹੈ। ਆਪਾਂ ਅਕਾਲ ਤਖਤ ਦਾ ਜੋ ਹਾਲ ਦੇਖਿਆ ਹੈ, ਉਹ ਸਾਰਿਆਂ ਦੇ ਸਾਹਮਣੇ ਹੈ। ਅਕਾਲ ਤਖਤ ਦੇ ਜਥੇਦਾਰ ਨੂੰ Chief Minister of the state ਤੇ ਉਹਦਾ ਬੇਟਾ ਜਿਹੜਾ ਡਿਪਟੀ ਚੀਫ ਮਿਨਿਸਟਰ ਸੀ, ਉਹ ਆਪਣੇ ਘਰ ਸੱਦਦੇ ਆ ਔਰ ਘਰ ਸੱਦ ਕੇ ਕਹਿੰਦੇ ਆ ਕਿ ਆਹ ਇੱਕ ਹੁਕਮਨਾਮਾ ਜਾ ਕੇ ਤੁਸੀਂ ਜਾਰੀ ਕਰੋ ਕਿ ਜਿਹੜਾ ਪੰਥ ਨੂੰ, ਜਿਹੜੇ ਉਹਨੂੰ ਡੇਰਾ ਪ੍ਰੇਮੀ ਨੂੰ ਕਿਹਾ ਗਿਆ ਸੀ ਕਿ ਪੰਥ ਇਹਦੇ ਨਾਲ ਕੋਈ ਪੰਥ ਨਹੀਂ ਰੱਖਣਗੇ, ਸਾਂਝ ਨਹੀਂ ਰੱਖਣਗੇ, ਉਹਨੂੰ ਵਿਡਰਾਅ ਕਰੋ। ਔਰ ਉੱਥੇ ਜੋ ਵਾਰਤਾਲਾਪ ਹੋਇਆ ਉਹ ਸਾਰੇ ਤੁਸੀਂ ਜਾਣਦੇ ਹੋ, ਸ਼ਾਇਦ ਪਬਲਿਕ ਡੋਮੇਨ 'ਚ ਵੀ ਆ। ਤੇ ਫਿਰ ਕਿਸ ਤਰੀਕੇ ਨਾਲ ਉਹ ਜਿਹੜਾ ਹੁਕਮਨਾਮਾ ਜਾਰੀ ਹੋਇਆ ਉੱਥੋਂ, ਉਹ ਮੈਂ ਆਪਣੀ ਰਿਪੋਰਟ 'ਚ ਕਾਫੀ ਡੂੰਘਾਈ ਨਾਲ ਦੇਖਿਆ ਵੀ ਤੇ ਸਮਝਿਆ ਵੀ ਉਸ ਨੂੰ। ਉਹ ਰਾਤ ਨੂੰ ਉੱਥੇ ਜਾ ਕੇ ਜਿਹੜਾ ਗਿਆਨੀ ਗੁਰਮੁਖ ਸਿੰਘ ਸੀ, ਜਿਹੜਾ ਜਥੇਦਾਰ ਤਲਵੰਡੀ ਸਾਬੋ ਜਥੇਦਾਰ ਸਨ, ਉਹਨਾਂ ਨੇ ਕੁਝ ਬਿਆਨ ਵੀ ਕੀਤਾ ਉਹਦੇ ਬਾਰੇ ਤੇ ਮੈਂ ਉਹਦਾ ਜ਼ਿਕਰ ਵੀ ਕੀਤਾ ਆਪਣੀ ਰਿਪੋਰਟ ਦੇ ਵਿੱਚ। ਉਹਨਾਂ ਨੇ ਕਿਹਾ ਕਿ ਜੀ ਮੈਂ ਇਸ ਨਾਲ ਸਹਿਮਤ ਨਹੀਂ ਸੀ, ਅਸੀਂ ਸੁਖਬੀਰ ਬਾਦਲ ਨੂੰ ਕਿਹਾ ਸਾਨੂੰ ਕੁਝ ਸਮਾਂ ਦੇ ਦਿਓ, ਅਸੀਂ ਸੋਚ ਵਿਚਾਰ ਕਰ ਲੈਂਦੇ ਹਾਂ ਤੇ ਸੰਗਤ ਨਾਲ ਸਲਾਹ ਕਰ ਲੈਂਦੇ ਹਾਂ। ਮੈਨੂੰ ਕਿਹਾ ਗਿਆ ਕਿ ਨਹੀਂ, ਅਸੀਂ ਉਹਨਾਂ ਨੂੰ ਕੋਈ ਮਹੀਨਾ ਮੰਗਿਆ, ਉਹਨਾਂ ਨੇ ਨਹੀਂ ਮੰਨਿਆ। ਮਤਲਬ ਤੁਸੀਂ ਹੈਰਾਨ ਹੋਵੋਗੇ ਸੁਣ ਕੇ ਕਿ ਅਕਾਲ ਤਖਤ ਜਾਂ ਬਾਕੀ ਜਥੇਦਾਰ ਜਿਹੜੇ ਨੇ ਉਹ ਸਮਾਂ ਮੰਗ ਰਹੇ ਨੇ ਜੀ ਸਾਨੂੰ ਸੋਚ ਵਿਚਾਰ ਕਰ ਲੈਣ ਦਿਓ ਇਸ ਬਾਰੇ, ਅਸੀਂ ਅੱਗੇ ਕੀ ਕਰਨਾ ਜਾਂ ਕਿਸ ਤਰ੍ਹਾਂ। ਉਹਨਾਂ ਨੂੰ ਕਿਹਾ ਗਿਆ ਨਹੀਂ, ਫਿਰ ਉਹਨਾਂ ਨੂੰ ਕਿਹਾ ਗਿਆ ਕਿ ਤੁਹਾਡੇ ਕੋਲ 24 ਘੰਟੇ ਆ, ਇਹਦੇ 24 ਘੰਟੇ 'ਚ ਤੁਸੀਂ ਫੈਸਲਾ ਕਰਨਾ। ਔਰ ਉੱਥੋਂ ਚੰਡੀਗੜ੍ਹ ਤੋਂ ਟੈਲੀਫੋਨ ਆਏ, ਚੰਡੀਗੜ੍ਹ ਤੋਂ ਚਿੱਠੀ ਦਿੱਤੀ ਗਈ, ਜਿਹੜੀ ਚਿੱਠੀ ਦੇ ਬਿਨਾਂ 'ਤੇ ਉਹ ਜਿਹੜਾ ਵਾਪਸ ਹੋਇਆ। ਫਿਰ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸੰਗਤ ਦਾ ਪ੍ਰਭਾਵ ਕੀ ਹੈ।
ਜੇ ਆਪਾਂ ਇਕੱਠੇ ਹੋ ਕੇ ਸਿੱਖ ਸੰਗਤ ਆਪਾਂ ਕੁਝ ਵਿਚਾਰ ਕਰ ਲਈਏ। ਫਿਰ ਉਹ ਇੰਨਾ ਰੋਸ ਹੋਇਆ ਉਸ ਵਿਡਰੋਲ ਦਾ ਕਿ ਸਾਰਾ ਪੰਜਾਬ ਸਟੇਟ ਬੰਦ ਹੋ ਗਿਆ, ਸਿੱਖ ਸੜਕਾਂ ਤੇ ਆ ਗਏ, ਸਿੱਖਾਂ ਨੇ ਸਭ ਕੁਝ ਬੰਦ ਕਰ ਦਿੱਤਾ। ਔਰ ਉਹਦਾ ਨਤੀਜਾ ਇਹ ਕੀ ਹੋਇਆ ਕਿ ਉਹ ਕੁਝ ਦਿਨਾਂ ਬਾਅਦ ਹੁਕਮਨਾਮਾ ਫਿਰ ਉਹ ਅਕਾਲ ਤਖਤ ਜਥੇਦਾਰ ਨੂੰ ਸੋ ਮੋਟੋ ਵਿਡਰਾਅ ਕਰਨਾ ਪਿਆ। ਇਹ ਸੀ ਸੰਗਤ ਦੀ ਪਾਵਰ। ਜੇ ਸਿੱਖ ਇਕੱਠੇ ਹੋ ਕੇ ਕਿਸੇ ਗੱਲ ਦਾ ਤਹੱਈਆ ਕਰ ਲੈਣ ਤੇ ਫਿਰ ਉਹ ਅਚੀਵ ਹੋ ਸਕਦਾ। ਆਪਾਂ ਇਸ ਗੱਲ ਦੇ ਤੇ ਮੇਰਾ ਖਿਆਲ ਇੱਥੇ ਜਿੰਨੇ ਵੀ ਆਪਾਂ ਹਾਜ਼ਰ ਹਾਂ, ਰਜਿੰਦਰ ਸਿੰਘ ਜੀ ਹੋਰਾਂ ਨੇ ਵੀ ਕਿਹਾ, ਉਹ ਤਾਂ ਬੜੇ ਇੱਕ ਡਾਇਨਾਮਿਕ ਵਿਚਾਰ ਉਹਨਾਂ ਨੇ ਪੇਸ਼ ਕੀਤੇ ਕਿ ਮੈਂ ਉਸ ਜਥੇਦਾਰ ਨੂੰ ਨਹੀਂ ਮੰਨਦਾ ਜਿਹੜਾ ਵਿਧੀ ਵਿਧਾਨ ਨਾਲ ਸਥਾਪਿਤ ਨਹੀਂ ਹੋਇਆ। ਇਹਦੇ 'ਚ ਕੋਈ ਮੇਰਾ ਖਿਆਲ ਬਹੁਤੀ ਕਿੰਤੂ ਪਰੰਤੂ ਨਹੀਂ ਹੋਣੀ ਚਾਹੀਦੀ। ਤੁਹਾਡੇ ਸਾਹਮਣੇ ਹੁਣ ਵੀ ਦੇਖਿਆ ਗਿਆ ਹੈ ਕਿ ਉਹੀ ਪੋਲੀਟੀਕਲ ਪਾਵਰ, ਜਿਨ੍ਹਾਂ ਕੋਲ ਅਜੇ ਪੋਲੀਟੀਕਲ ਪਾਵਰ ਨਹੀਂ ਹੈ, ਉਹ ਪਹਿਲਾਂ ਤਾਂ ਪੇਸ਼ ਹੁੰਦੇ ਨੇ ਅਕਾਲ ਤਖਤ ਦੇ ਜਥੇਦਾਰ ਕੋਲ, ਉੱਥੇ ਜਾ ਕੇ ਮਾਫੀ ਮੰਗਦੇ ਨੇ ਆਪਣਾ, ਫਿਰ ਸਜ਼ਾ ਵੀ ਲੱਗਦੀ ਉਹਨਾਂ ਨੂੰ, ਸਜ਼ਾ ਪੂਰੀ ਵੀ ਕਰਦੇ ਨੇ ਤੇ ਫਿਰ ਜਾ ਕੇ ਜਥੇਦਾਰ ਨੂੰ ਬਦਲ ਵੀ ਦਿੰਦੇ ਨੇ। ਫਿਰ ਸਾਰੇ ਜਥੇਦਾਰ ਬਦਲ ਦਿੰਦੇ ਨੇ, ਦੂਜੇ ਜਥੇਦਾਰ ਲੱਗ ਗਏ ਨੇ। ਫਿਰ ਕਿਸ ਤਰ੍ਹਾਂ ਜਥੇਦਾਰ ਦੀ ਅਪਾਇੰਟਮੈਂਟ ਹੋਈ ਉਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਉਹ ਰਾਤ ਨੂੰ 2 ਵਜੇ ਜਾ ਕੇ ਉੱਥੇ ਜਿਹੜੇ ਸਾਰੇ ਵਿਧੀ ਵਿਧਾਨ ਸੀ, ਜਿਹੜੇ ਕਿ ਇੱਕ ਥੋੜ੍ਹੇ ਜਿਹੇ ਇਹਨਾਂ ਨੇ ਰੱਖੇ ਹੋਏ ਨੇ ਨੋਰਮਸ, ਉਹ ਵੀ ਨਹੀਂ ਪੂਰੇ ਕੀਤੇ ਤੇ ਇੱਕ ਬੰਦੇ ਨੂੰ ਉੱਥੇ ਬਿਠਾ ਦਿੱਤਾ। ਅੱਜ ਉਹ ਜਥੇਦਾਰ ਜਿਹੜਾ ਹੈ ਉਹ ਸਾਰਿਆਂ ਨੂੰ ਸੱਦ ਰਿਹਾ ਹੈ। ਮੈਂ ਸਮਝਦਾ ਕਿ ਜਿਹੜਾ ਰਜਿੰਦਰ ਸਿੰਘ ਜੀ ਦਾ ਵਿਚਾਰ ਹੈ ਖਾਲਸਾ ਜੀ ਦਾ, ਕਿ ਐਸੇ ਜਥੇਦਾਰ ਨੂੰ ਕਿੱਦਾਂ ਮਾਨਤਾ ਮਿਲ ਸਕਦੀ, ਸਿੱਖ ਸੰਗਤ ਕਿੱਦਾਂ ਮਾਨਤਾ ਦਊਗੀ? ਉਹ ਜਸਟੀਫਾਈਡ ਨੇ ਇਹ ਗੱਲ ਕਹਿਣਾ ਕਿ ਜਿੰਨਾ ਚਿਰ ਤੱਕ ਕੋਈ ਅਪਾਇੰਟਮੈਂਟ ਕਿਸੇ ਜ਼ਰੀਏ ਜਾਂ ਵਿਧੀ ਵਿਧਾਨ ਦੇ ਤਹਿਤ ਨਹੀਂ ਹੁੰਦੀ, ਉਹ ਤੁਹਾਡੀ ਐਕਸੈਪਟੈਂਸ ਨਹੀਂ ਮੰਨ ਸਕਦੀ। ਮੇਰਾ ਖਿਆਲ ਅੱਜ ਵੀ ਜਿਹੜਾ ਪ੍ਰੈਜ਼ੈਂਟ ਜਥੇਦਾਰ ਹੈ ਅਕਾਲ ਤਖਤ ਦਾ, ਉਹਦੀ ਮਾਨਤਾ ਐਟ ਮੈਜੋਰਿਟੀ ਸਿੱਖ ਨੂੰ ਨਹੀਂ ਹੈਗੀ। ਪਰ ਉਹ ਕਿਉਂ ਕੰਟਰੋਲ 'ਚ ਹੈ? ਕਿਉਂਕਿ ਵਿਧੀ ਵਿਧਾਨ ਨਹੀਂ ਹੈ, ਐਸਜੀਪੀਸੀ ਹੈ, ਐਸਜੀਪੀਸੀ ਨੇ ਲਾਤਾ। ਤੁਸੀਂ ਦੇਖੋ, ਇੱਕ ਉਸ ਜਥੇਦਾਰ ਨੇ 5 ਬੰਦਿਆਂ ਦੀ ਇੱਕ ਕਮੇਟੀ ਜਾਂ 6-7 ਬੰਦਿਆਂ ਦੀ ਕਮੇਟੀ ਬਣਾਈ, ਜਿਨ੍ਹਾਂ ਨੇ ਕਿ ਭਰਤੀ ਕਰਨ ਵਾਸਤੇ ਕਿਹਾ ਗਿਆ, ਇੱਕ ਪੋਲੀਟੀਕਲ ਡਿਸੀਜਨ ਸੀ ਉਹ। ਉਹਦੇ ਚੋਂ ਜਿਹੜਾ ਐਸਜੀਪੀਸੀ ਦਾ ਪ੍ਰਧਾਨ ਹੈ ਉਹ ਆਪਣੇ ਆਪ ਨੂੰ ਬਾਹਰ ਕਰ ਲੈਂਦਾ ਹੈ ਤੇ ਇੱਕ ਹੋਰ ਵੀ ਜਿਹੜਾ ਐਕਸ ਪ੍ਰਧਾਨ ਹੈ ਉਹ ਵੀ ਬਾਹਰ ਕਰ ਲੈਂਦਾ। ਤੇ ਉਹ ਇੱਕ ਜਥੇਦਾਰ ਜਿਹੜਾ ਸੀ, ਜਿਹੜੇ ਅਕਾਲ ਤਖਤ ਦਾ ਜੇ ਹੁਕਮ ਸੀ ਤੇ ਉਹਦੀ ਉਲੰਘਣਾ ਨਹੀਂ ਸੀ? ਕੀ ਜਥੇਦਾਰ ਨੂੰ ਉਸ ਵੇਲੇ ਉਹਨਾਂ ਦੇ ਖਿਲਾਫ ਐਕਸ਼ਨ ਨਹੀਂ ਲੈਣਾ ਚਾਹੀਦਾ ਸੀ? ਪਰ ਲਿਆ ਗਿਆ ਨਹੀਂ ਲਿਆ ਗਿਆ?
ਕਿਉਂਕਿ ਕੀ ਹੈ, ਇਸ ਵੇਲੇ ਜਿਹੜੇ ਜਥੇਦਾਰ ਨੇ, ਜਿਸ ਤਰ੍ਹਾਂ ਦੱਸਿਆ ਗਿਆ ਇੱਥੇ, ਉਹ EMPLOYEE ਨੇ, ਉਹ ਇੱਕ ਪੇਡ EMPLOYEE ਨੇ। ਕੀ ਆਪਾਂ ਇਹੋ ਜਿਹਾ ਸਿਸਟਮ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਵਾਸਤੇ ਜਾਂ ਸਾਡੇ ਤੇ ਹੁਕਮਨਾਮਾ ਜੋ ਹੋਵੇ, ਉਹ ਐਸਾ ਇੱਕ ਬੰਦਾ ਦੇਵੇ ਜੋ ਇੱਕ ਨਾ ਤਾਂ ਸਿੱਖ ਸੰਗਤ ਨੂੰ ਮਨਜ਼ੂਰ ਹੈ, ਨਾ ਉਹਦੀ ਸਿੱਖ ਸੰਗਤ ਦੀ ਉਹਦੀ ਸਹਿਮਤੀ ਹੈ ਉਹਦੇ ਵਾਸਤੇ, ਤੇ ਫਿਰ ਉਹ ਕਿਸ ਤਰ੍ਹਾਂ ਚਾਹੂਗਾ ਕਿ ਉਹਦੀ ਜਿਹੜੀ ਹੁਕਮ ਹੈ ਜਾਂ ਜੋ ਵੀ ਉਹ ਕਿਹਾ ਜਾਂਦਾ ਹੈ, ਉਹ ਉਹਨੂੰ ਮਨਜ਼ੂਰਿਆ ਜਾਵੇ। ਗੁਰਤੇਜ ਸਿੰਘ ਜੀ ਹੋਰਾਂ ਨੇ ਬੜਾ ਵਿਸਤਾਰ ਨਾਲ ਤੁਹਾਨੂੰ ਸਮਝਾਇਆ। ਆਪਾਂ ਸਾਰੇ ਇਸ ਗੱਲ ਤੇ ਸਹਿਮਤ ਹਾਂ ਕਿ ਜੇ ਅੱਜ ਆਪਾਂ ਨੇ ਕੋਈ ਵੀ ਸੰਸਥਾ ਸਥਾਪਿਤ ਕਰਨੀ ਹੈ, ਚਾਹੇ ਉਹ ਸਰਬੱਤ ਖਾਲਸਾ ਹੈ ਜਾਂ ਕੋਈ ਹੋਰ ਵੀ ਹੈ, ਜਾਂ ਕੋਈ ਵੀ ਰਿਫਾਰਮ ਆਪਾਂ ਲਿਆਉਣੇ ਆ ਆਪਾਂ, ਤਾਂ ਉਹਦਾ ਮਕਸਦ ਇਹ ਹੋਣਾ ਚਾਹੀਦਾ ਹੈ ਕਿ ਉਹਦੀ ਫਿਲਾਸਫੀ ਕੀ ਹੋਵੇ, ਉਹਦੀ ਫਿਲਾਸਫੀ ਬਿਹਾਈਂਡ ਕੀ ਹੋਵੇ। ਉਹ ਫਿਲਾਸਫੀ ਗੁਰੂ ਗ੍ਰੰਥ ਸਾਹਿਬ ਤੋਂ ਬੈਟਰ ਫਿਲਾਸਫੀ ਕਿਤੇ ਹੈ ਨਹੀਂ ਸਾਡੇ ਕੋਲ। ਤੇ ਗੁਰੂ ਗ੍ਰੰਥ ਸਾਹਿਬ ਦੀ ਫਿਲਾਸਫੀ ਨਾਲ ਹੀ ਆਪਾਂ ਚੱਲਾਂਗੇ ਤੇ ਫੇਰ ਹੀ ਆਪਾਂ ਇਹ ਜਿਹੜੀ ਸਾਰੀ ਅਚੀਵਮੈਂਟ ਹੈ ਨਾ, ਆਪਾਂ ਜੋ ਸੋਚ ਰਹੇ ਹਾਂ ਅੱਜ ਸਰਬੱਤ ਖਾਲਸਾ ਜੋ ਆਪਾਂ ਆਰਗੇਨਾਈਜ਼ ਕਰਨਾ ਚਾਹੁੰਦੇ ਹਾਂ ਜਾਂ ਬਣਾਉਣਾ ਚਾਹੁੰਦੇ ਹਾਂ, ਉਹਦੇ ਵੱਲ ਇੱਕ ਕਦਮ ਵਧਾਇਆ ਜਾ ਸਕਦਾ। ਗੁਰਤੇਜ ਸਿੰਘ ਜੀ ਹੋਰਾਂ ਨੇ ਬੜੇ ਵਿਸਥਾਰਪੂਰਵਕ ਤੁਹਾਨੂੰ ਦੱਸਿਆ ਕਿ ਕਿਸ ਤਰ੍ਹਾਂ ਧਰਮ ਤੋਂ ਤੁਹਾਨੂੰ ਦੂਰ ਕਰਨ ਲਈ ਜਾਂ ਕੰਟਰੋਵਰਸੀ ਕ੍ਰੀਏਟ ਕਰਨ ਲਈ ਕਿੱਦਾਂ ਇੱਕ ਜਿਹੜੀ ਕਿ ਇੱਕ ਐਸੀ ਪੋਇਸ ਸਾਡੀ ਮਤਲਬ ਗ੍ਰੰਥ ਹੈ, ਉਸ ਨੂੰ ਕਿੱਦਾਂ ਵਿਗਾੜ ਤਗਾੜ ਕੇ ਉਹਦੇ 'ਚ ਕੰਟਰੋਵਰਸੀ ਕ੍ਰੀਏਟ ਕੀਤੀ ਜਾ ਰਹੀ ਹੈ। ਉਹਨਾਂ ਦੀ ਗੱਲ ਵਰਣਨਯੋਗ ਹੈ ਔਰ ਸੋਚ ਵਿਚਾਰ ਦੀ ਲੋੜ ਮੰਗਦੀ ਹੈ ਤੁਹਾਡੀ ਕਿ ਆਪਾਂ ਉਹ ਫਿਲਾਸਫੀ ਪਹਿਲਾਂ ਉਹ ਮਾਨਤਾ ਦਵਾਈਏ ਉਸ ਫਿਲਾਸਫੀ ਨੂੰ, ਉਸ ਗ੍ਰੰਥ ਨੂੰ, ਜਿਹੜਾ ਕਿ ਸਾਰਿਆਂ ਨੂੰ ਅਸੈਪਟੇਬਲ ਹੋਵੇ। ਮੇਰੇ ਖਿਆਲ 'ਚ ਹੈ ਜਿਹੜਾ ਜੇ ਆਪਾਂ ਨਾ ਬਹੁਤੀ ਕੰਟਰੋਵਰਸੀ 'ਚ ਇਸ ਪਈਏ ਕਿ ਜਿਹੜਾ ਗ੍ਰੰਥ ਸਾਹਿਬ ਇਸ ਵੇਲੇ ਸਥਾਪਿਤ ਹੈ, ਜਿਹੜਾ ਗੁਰਦੁਆਰਿਆਂ 'ਚ ਸਥਾਪਿਤ ਹੈ, ਆਪਾਂ ਉਹਨਾਂ ਨੂੰ ਮਾਨਤਾ ਦੇ ਕੇ ਅੱਗੇ ਚੱਲੀਏ ਤਾਂ ਫਿਲਾਸਫੀ 'ਚ ਮੇਰਾ ਖਿਆਲ ਫਿਲਾਸਫੀ ਉਹ ਜਿਹੜੀ ਹੈ ਉਹ ਤਕਰੀਬਨ ਉਹੀ ਮਿਲੇਗੀ ਤੁਹਾਨੂੰ, ਚਾਹੇ ਇਸ ਕੰਟਰੋਵਰਸੀ ਨੂੰ ਜੇ ਛੱਡ ਕੇ ਚੱਲੀਏ ਤਾਂ। ਪਰ ਇਹ ਗੱਲ ਜਿਹੜੀ ਹੈ ਨਾ, ਇਹ ਇੱਕ ਆਪਣੇ ਆਪਣੇ ਪੱਖੋਂ ਲਾਂਭੇ ਨਹੀਂ ਕੀਤੀ ਜਾ ਸਕਦੀ, ਇਹਦੀ ਸੋਚ ਵਿਚਾਰ ਕਰਨ ਦੀ ਵੀ ਲੋੜ ਹੈ। ਨਾਓ ਆਪਾਂ ਨੂੰ ਸਰਬੱਤ ਖਾਲਸਾ ਦੀ ਲੋੜ ਕਿਉਂ ਪਈ? ਤੁਹਾਨੂੰ ਹਿਸਟਰੀ ਬੜੇ ਵਿਚਾਰ ਨਾਲ ਰਜਿੰਦਰ ਸਿੰਘ ਜੀ ਹੋਰੀ ਤੁਹਾਨੂੰ ਦਲ ਖਾਲਸਾ ਦੀ ਆਪਣਾ ਇਹਦੀ ਹਿਸਟਰੀ ਦੱਸੀ ਉਹਨਾਂ ਨੇ ਸਾਰੀ, ਕਿਸ ਤਰ੍ਹਾਂ 18ਵੀਂ ਸਦੀ ਚੋਂ ਕਿਸ ਤਰ੍ਹਾਂ ਸ਼ੁਰੂ ਹੋਇਆ, ਉਹਦੀ ਲੋੜ ਕੀ ਸੀ।
ਅੱਜ ਕੀ ਲੋੜ ਹੈ ਇਹਦੀ? ਅੱਜ ਲੋੜ ਅਸੀਂ ਇਸ ਕਰਕੇ ਮਹਿਸੂਸ ਕਰ ਰਹੇ ਹਾਂ ਕਿ ਜਿਹੜਾ ਸਾਨੂੰ ਪ੍ਰੈਜ਼ੈਂਟ ਸਿਸਟਮ ਨੇ ਫੇਲ ਕਰ ਦਿੱਤਾ। ਇਸ ਕਰਕੇ ਅਸੀਂ ਮਹਿਸੂਸ ਕਰ ਰਹੇ ਹਾਂ ਕਿ ਇਹ ਜਿਹੜਾ ਸਿਸਟਮ ਚੱਲ ਰਿਹਾ ਨਾ, ਇਹਦਾ ਕੋਈ ਆਲਟਰਨੇਟਿਵ ਲੱਭੀਏ। ਤੇ ਕੁਝ ਪ੍ਰਪੋਜ਼ਲ ਆਈ ਹੈ ਇਹਨਾਂ ਨੇ, ਗੁਰਪ੍ਰੀਤ ਹੋਰਾਂ ਨੇ ਜਿਹੜੀ ਤੁਹਾਡੇ ਸਾਹਮਣੇ ਪ੍ਰਪੋਜ਼ਲ ਰੱਖੀ ਹੈ ਸਰਬੱਤ ਖਾਲਸਾ ਦੀ। ਮੈਂ ਸਮਝਦਾ ਹਾਂ ਕਿ ਇਹ ਇੱਕ ਇੰਨੀ ਛੋਟੀ ਜਿਹੀ ਚੀਜ਼ ਨੂੰ ਲੈ ਕੇ ਬਹੁਤ ਜਲਦਬਾਜ਼ੀ ਦਾ ਫੈਸਲਾ ਨਹੀਂ ਹੋਣਾ ਚਾਹੀਦਾ। ਇਸ ਗੱਲ 'ਤੇ ਬੜੀ ਡੀਪ ਸਟੱਡੀ ਦੀ ਲੋੜ ਹੈ। ਜੇ ਆਪਾਂ ਇਸ ਤਰ੍ਹਾਂ ਦਾ ਕੋਈ ਢਾਂਚਾ ਬਣਾਵਾਂਗੇ ਜਿਹਦੇ 'ਚ ਉਹੀ ਤਰੁੱਟੀਆਂ ਫੇਰ ਰਹਿਣਗੀਆਂ, ਉਹੀ ਡਿਫੀਕਲਟੀਜ਼ ਫੇਰ ਰਹਿਣਗੀਆਂ ਜਿਹੜੀਆਂ ਅੱਗੇ ਸਾਡੇ ਇੰਸਟੀਟਿਊਸ਼ਨ 'ਚ ਹੈਗੀਆਂ, ਤੇ ਸਾਨੂੰ ਕੋਈ ਅਚੀਵਮੈਂਟ ਨਹੀਂ ਹੋਏਗੀ। ਇਹ ਗੱਲ ਤਾਂ ਪਹਿਲਾਂ ਸਾਨੂੰ ਸਮਝ ਲੈਣੀ ਚਾਹੀਦੀ ਆ ਕਿ SGPC ਸਾਡੀ ਨੁਮਾਇੰਦਗੀ ਨਹੀਂ ਰਹੀ ਹੁਣ। ਮੈਂ ਤੁਹਾਨੂੰ ਉਹਦਾ ਕਾਰਨ ਦੱਸ ਦਿੰਦਾ। ਪਹਿਲਾਂ ਤਾਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣ ਗਈ, ਇੱਕ ਪੋਰਸ਼ਨ ਆਫ ਅ ਸਿੱਖ ਜਿਹੜਾ ਨਾ ਇਸ ਦਾਇਰੇ ਤੋਂ, ਇਹ ਜਿਹੜੀ ਆਪਾਂ ਸਮਝਦੇ ਕਿ ਸਾਡੀ ਸੰਸਥਾ ਜਿਹੜੀ ਸਿੱਖਾਂ ਨੂੰ ਨੁਮਾਇੰਦਗੀ ਦਿੰਦੀ ਹੈ, ਉਹ ਬਾਹਰ ਹੋ ਗਏ। ਹਰਿਆਣਾ ਨੇ ਆਪਣੀ ਕਮੇਟੀ ਬਣਾ ਲਈ ਹੈ, ਇਹ ਪਾਰਟ ਆਫ ਹੀ ਬਾਹਰ ਹੋ ਗਿਆ। ਜਿਹੜੀ ਸਿੱਖ ਬਾਹਰ ਫੋਰਨ ਕੰਟਰੀ 'ਚ ਬੈਠੇ ਨੇ, ਯੂਰਪ 'ਚ ਜਾਂ ਬਾਕੀ ਕੰਟਰੀਜ਼ 'ਚ, ਉਹਨਾਂ ਦੀ ਰਿਪਰੈਜ਼ੈਂਟੇਸ਼ਨਸ ਤਾਂ SGPC 'ਚ ਪਹਿਲਾਂ ਵੀ ਕੋਈ ਨਹੀਂ ਸੀ। ਤੋ ਅੱਜ ਜਿਹੜੀ SGPC ਹੈ, ਉਹ ਮੇਰਾ ਖਿਆਲ ਹੈ ਪੰਜਾਬ ਦੇ ਕੁਝ ਤਬਕੇ ਨੂੰ, ਕੁਝ ਪਾਰਟ ਨੂੰ ਰਿਪਰੈਜ਼ੈਂਟ ਕਰਦੀ ਹੈ, ਈਵਨ ਸਾਰੇ ਸਿੱਖਾਂ ਨੂੰ ਵੀ ਰਿਪਰੈਜ਼ੈਂਟ ਨਹੀਂ ਕਰਦੀ। ਇਸ ਕਰਕੇ ਇੱਕ ਲੋੜ ਤਾਂ ਹੈ ਸਾਨੂੰ ਕਿ ਕੋਈ ਐਸੀ ਸੰਸਥਾ ਬਣੇ ਜਿਹਦੇ ਵਿੱਚ ਸਰਬੱਤ ਸਿੱਖ ਦੀ ਸ਼ਮੂਲੀਅਤ ਹੋਵੇ। ਉਹ ਕਿੱਦਾਂ ਹੋਵੇ, ਇਹ ਸੋਚ ਵਿਚਾਰ ਕਰਨ ਦੀ ਲੋੜ ਹੈ ਵੀ ਆਪਾਂ ਕਿਸ ਤਰ੍ਹਾਂ ਉਸ ਨੂੰ ਇਹ ਸੰਸਥਾ ਨੂੰ ਇੱਦਾਂ ਦੀ ਸ਼ੇਪ ਦਈਏ ਕਿ ਸਾਰੇ ਜਿਹੜੇ ਸਿੱਖ ਨੇ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਹੋਵੇ ਉਹਦੇ 'ਚ। ਜਿਹੜਾ ਖਰੜਾ ਤੁਹਾਡੇ ਸਾਹਮਣੇ ਪੇਸ਼ ਕੀਤਾ ਗਿਆ ਹੈ, ਮੇਰੇ ਵਿਚਾਰ ਨਾਲ ਉਹਦੇ 'ਚ ਕੁਛ ਇੰਪਰੂਵ ਕਰਨ ਦੀ ਲੋੜ ਹੈ। ਇੱਕ ਸ਼ਾਇਦ ਬਣਾ ਵੀ ਗਿਆ ਕਿ ਉਹਦੇ 'ਚ ਦੋ ਰਿਪਰੈਜ਼ੈਂਟੇਟਿਵ ਫਰੋਮ ਪੰਜਾਬ ਲਏ ਗਏ ਨੇ, ਇੱਕ ਬਾਹਰਲਾ ਲਿਆ ਗਿਆ ਜਾਂ ਬਾਹਰਲੇ ਸਟੇਟਾਂ ਤੋਂ ਲਿਆ ਗਿਆ ਹੈ। ਇਹ ਕਿਸ ਤਰ੍ਹਾਂ ਆਪਾਂ ਸਿਲੈਕਟ ਕੀਤਾ? ਕਿਆ ਉਹ ਜਿਹੜੇ ਆਪਾਂ ਸਿਲੈਕਟ ਕੀਤੇ ਨੇ, ਜਿਹੜਾ ਬਣਾਇਆ ਆਪਾਂ ਢਾਂਚਾ, ਕੀ ਉਹ ਉਸ ਪਾਰਟ ਦੇ ਸਿੱਖਾਂ ਨੂੰ ਰਿਪਰੈਜ਼ੈਂਟ ਕਰਦਾ? ਕਿਆ ਉਹਨਾਂ ਦੀ ਸ਼ਮੂਲੀਅਤ ਨਾਲ ਚੁਣੇ ਗਏ ਨੇ ਉਹ? ਅਤੇ ਜੇ ਉੱਦਾਂ ਹੀ ਸਿਲੈਕਟ ਹੋ ਗਏ ਨੇ ਤਾਂ ਫਿਰ ਉਹ ਸਰਬੱਤ ਖਾਲਸਾ ਨਹੀਂ ਹੋਊਗੀ। ਫਿਰ ਉਹ ਇੱਥੇ ਇੱਕ ਇਹ ਵੀ ਕੰਸੈਪਟ ਸਾਹਮਣੇ ਲਿਆਂਦਾ ਗਿਆ ਕਿ ਜਿਹੜੀ ਆ ਇਲੈਕਸ਼ਨ ਜਿਹੜੀ ਹੈ ਨਾ, ਉਹ ਰਿਪਰੈਜ਼ੈਂਟ ਨਹੀਂ ਕਰਦੀ ਮੈਜੋਰਿਟੀ ਸਿੱਖ ਨੂੰ। ਇਹ ਕਿਸੇ ਹੱਦ ਤੱਕ ਸੱਚ ਹੈ।
ਕਿਉਂਕਿ ਗੁਰੂ ਸਾਹਿਬ ਵੇਲੇ ਨਾ ਕੋਈ ਇਲੈਕਸ਼ਨ ਸੀ, ਡੈਮੋਕ੍ਰੈਟਿਕ ਨੋਰਮਸ ਨਹੀਂ ਸੀ, ਉੱਥੇ ਗੁਰੂ ਸਾਹਿਬ ਦਾ ਹੁਕਮ ਸੀ ਜਾਂ ਬਾਅਦ ਵਿੱਚ ਵੀ ਜਿਹੜੇ ਆਏ ਉਹਨਾਂ ਦਾ ਇੱਕ ਤਰ੍ਹਾਂ ਦਾ ਸੋਵਰਨ ਸਟੇਟ ਸੀ ਮਹਾਰਾਜਾ ਰਣਜੀਤ ਸਿੰਘ ਵੇਲੇ, ਤੇ ਉੱਥੇ ਜਿਹੜੇ ਸੀ ਨਾ ਗੱਲ ਚੱਲਦੀ ਸੀ, ਜਿਹੜੀ ਗੱਲ ਕਹਿ ਦਿੱਤੀ ਜਾਂਦੀ ਸੀ ਉਹ ਮੰਨੀ ਜਾਂਦੀ ਸੀ। ਹੁਣ ਆਪਾਂ presently governed by democratic norms ਆ। ਹੁਣ ਕੋਈ ਵੀ ਜਿਹੜੀ ਹੁੰਦੀ ਹੈ ਉਹ ਇਲੈਕਟਿਵ ਹੈ। ਇਲੈਕਟਿਵ ਜਿਹੜਾ ਵੀ ਕੋਈ ਆਪਾਂ ਇਲੈਕਸ਼ਨ ਕਰਾਂਗੇ ਨਾ, ਉਹਦੇ 'ਚ ਉਹ ਤਰੁੱਟੀਆਂ ਆਉਣਗੀਆਂ ਜਿਹੜੀਆਂ SGPC 'ਚ ਆਈਆਂ। ਹੁਣ ਫਿਰ ਸੋਚਣ ਵਾਲੀ ਗੱਲ ਇਹ ਹੈ ਕਿ ਜੇ ਆਪਾਂ ਸਰਬੱਤ ਖਾਲਸਾ ਕੋਈ ਬਣਾਉਣਾ ਜਾਂ ਆਪਣਾ ਸੰਸਥਾ ਬਣਾਉਣੀ ਹੈ ਸਰਬੱਤ ਖਾਲਸਾ ਦੀ, ਜਿਹਦੀ ਮੈਂ ਸਮਝਦਾ ਲੋੜ ਹੈ, ਕਿਉਂਕਿ ਜਿਹੜੇ ਅਦਾਰੇ ਸਾਨੂੰ ਫੇਲ ਕਰ ਚੁੱਕੇ ਨੇ ਉਹਦੇ ਵਾਸਤੇ ਕੋਈ ਸਬਸਟੀਟਿਊਟ ਲੱਭਣ ਦੀ ਲੋੜ ਹੈ। ਇਹ ਇੱਕ ਵਿਸ਼ਾ ਹੈ ਜਿਹਦੇ ਬਾਰੇ ਗੰਭੀਰਤਾ ਨਾਲ ਵਿਚਾਰ ਕਰਨ ਦੀ ਲੋੜ ਹੈ। ਉਹ ਕੀ ਹੋਏਗਾ, ਉਹਦੀ ਬਣਤਰ ਕਿੱਦਾਂ ਹੋਏਗੀ, ਉਹਨੂੰ ਐਡੀ ਛੇਤੀ ਆਪਾਂ ਨੂੰ ਕਨਕਲੂਡ ਨਹੀਂ ਕਰ ਲੈਣਾ ਚਾਹੀਦਾ ਵੀ ਦੋ ਉੱਥੋਂ ਲੈ ਲਏ, ਚਾਰ ਉੱਥੋਂ ਲੈ ਲਏ ਜਾਂ ਉੱਥੋਂ ਲੈ ਲਏ, ਬਾਹਰੋਂ ਲੈ ਲਏ ਤੇ ਉਹਨਾਂ ਨੂੰ ਆਪਾਂ ਇਹ ਕਹਿ ਦਿੱਤਾ ਕਿ ਸਰਬੱਤ ਖਾਲਸਾ ਹੈ। ਫਿਰ ਸਰਬੱਤ ਖਾਲਸਾ ਦਾ ਜਿਸ ਤਰ੍ਹਾਂ ਚੌੜਾ ਜੀ ਨੇ ਤੁਹਾਨੂੰ ਬੜੇ ਵਿਸਥਾਰਪੂਰਵਕ ਦੱਸਿਆ, ਉਹਦੇ ਏਮਸ ਕੀ ਹੋਣੇ ਚਾਹੀਦੇ ਨੇ, ਉਹਦਾ ਟੀਚਾ ਕੀ ਹੋਣਾ ਚਾਹੀਦਾ ਹੈ, ਉਹ ਉਹਨਾਂ ਨੇ ਕੁਝ ਵਿਚਾਰ ਪੇਸ਼ ਕੀਤੇ ਨੇ, ਮੇਰਾ ਖਿਆਲ ਹੈ ਵਰਥ ਕੰਸੀਡਰੇਸ਼ਨ ਨੇ, ਉਹਨਾਂ ਨੂੰ ਸੋਚਣਾ ਚਾਹੀਦਾ। ਇੱਥੇ ਹੋਰ ਵੀ ਸੋਚਿਆ ਗਿਆ ਹੈ ਕਿ ਜਿਹੜਾ ਸਿੱਖਾਂ ਦਾ ਇੰਟਰਨੈਸ਼ਨਲ ਰੋਲ ਹੈ ਉਹ ਕੀ ਹੋਣਾ ਚਾਹੀਦਾ। ਮੇਰੇ ਵਿਚਾਰ ਨਾਲ ਆਪਾਂ ਨੂੰ ਬਹੁਤਾ ਇੰਟਰਨੈਸ਼ਨਲ ਬਾਰੇ ਸੋਚਣ ਦੀ ਲੋੜ ਨਹੀਂ ਹੈਗੀ, ਸਾਡਾ ਕੰਸਰਨ ਨਹੀਂ ਹੈ। ਸਾਡਾ ਕੰਸਰਨ ਬੇਸਿਕਲੀ ਹੈਗਾ ਕਿ ਆਪਾਂ ਇੱਕ ਛੋਟੀ ਮਿਨੋਰਿਟੀ ਹਾਂ ਇਸ ਮੁਲਕ ਦੇ ਵਿੱਚ, ਅਸੀਂ ਆਪਣੇ ਆਪ ਨੂੰ ਕਿੱਦਾਂ ਔਰਗਨਾਈਜ਼ ਕਰਨਾ ਅਤੇ ਕਿੱਦਾਂ ਆਪ ਨੂੰ ਇਫੈਕਟਿਵ ਕਰਨਾ। ਔਰਗਨਾਈਜ਼ ਕਰਨ ਦਾ ਮਤਲਬ ਇਹੀ ਹੈ ਨਾ ਕਿ ਸਾਡੀ ਕੋਈ ਗੱਲ ਸੁਣੀ ਜਾਵੇ ਜਾਂ ਸਾਨੂੰ ਕੋਈ ਗੱਲ ਕਹਿਣ ਦਾ ਹੱਕ ਹੋਵੇ। ਮੈਂ ਇਸ ਸਹਿਮਤ ਨਹੀਂ ਹਾਂ ਇਸ ਗੱਲ ਦੇ ਵਿੱਚ ਕਿ ਜੀ ਕੋਈ ਸਾਨੂੰ ਐਸੀ ਕੋਈ ਮੰਗ ਨਹੀਂ ਰੱਖਣੀ ਚਾਹੀਦੀ ਜਿਹੜੀ ਕਿ ਸਾਡੀ ਐਸਪੀਰੇਸ਼ਨ ਵੱਲ ਨਾ ਜਾਂਦੀ ਹੋਵੇ। ਕਾਰਨ ਕੁਛ ਵੀ ਹੋ ਸਕਦਾ। ਕੌਣ ਕਹਿੰਦਾ ਹੈ ਕਿ ਅਸੀਂ ਇਜ਼ਰਾਈਲ ਵਰਗਾ ਮੁਲਕ ਚਾਹੁੰਦੇ ਹਾਂ? ਨਹੀਂ, ਅਸੀਂ ਜੇ ਕੋਈ ਐਸੀ ਤਾਂਘ ਰੱਖਦੇ ਹਾਂ ਤਾਂ ਸਾਡੇ ਵਾਸਤੇ ਆਈਡੀਅਲ ਸਾਡਾ ਗੁਰੂ ਗ੍ਰੰਥ ਸਾਹਿਬ ਹੋਏਗਾ। ਜੇ ਸਾਨੂੰ ਕੋਈ ਐਸਾ ਰੀਜਨ ਮਿਲੇ ਜਿੱਥੇ ਅਸੀਂ ਪ੍ਰਫੁੱਲਤ ਹੋ ਸਕੀਏ, ਜਿਹੜਾ ਕਿ ਸਾਨੂੰ ਪ੍ਰੋਮਿਸ ਕੀਤਾ ਗਿਆ ਸੀ 1947 ਦੇ ਵਿੱਚ, ਕਿ ਨਹਿਰੂ ਦੀ ਸਟੇਟਮੈਂਟ ਹੈ ਕਿ ਤੁਹਾਨੂੰ ਅਸੀਂ ਇੱਕ ਐਸਾ ਦਿਆਂਗੇ ਜਿੱਥੇ ਤੁਹਾਡੀ ਆਜ਼ਾਦੀ ਹੋਏਗੀ, ਸਾਡਾ ਰੀਜਨ ਹੋਏਗਾ। ਕਿਉਂ ਨਹੀਂ ਉਸ ਗੱਲ ਨੂੰ ਪੂਰਤੀ ਹੋਈ, ਇਹ ਕਿਉਂ ਕੰਪਰੋਮਾਈਜ਼ਸ ਹੋ ਗਏ, ਉਹ ਸਾਰੀਆਂ ਡਿਟੇਲ ਵਿਸ਼ਾ ਕਰਨ ਦੀ ਲੋੜ ਹੈ, ਪਰ ਅੱਜ ਉਹ ਸਮਾਂ ਨਹੀਂ ਹੈ। ਪਰ ਆਪਾਂ ਨੂੰ ਇਸ ਗੱਲ ਤੋਂ ਮੁਨਕਰ ਨਹੀਂ ਹੋਣਾ ਚਾਹੀਦਾ ਕਿ ਜੀ ਸਾਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਜੀ ਅਸੀਂ ਛੋਟਾ ਜਿਹਾ ਮੁਲਕ ਲਾਂਗੇ ਜਾਂ ਇਹ ਲਾਂਗੇ। ਮੈਂ ਸਮਝਦਾ ਕਿ ਜਿਹੜੀ ਕਿਸੇ ਵੀ ਕਿਸੇ ਵੀ ਇਨਸਾਨ ਦਾ ਇਹ ਬਰਥ ਰਾਈਟ ਹੈ ਕਿ ਉਹ ਇੰਡੀਪੈਂਡੈਂਟ ਰਹੇ, ਇੰਡੀਪੈਂਡੈਂਟ ਸੋਚ ਹੋਵੇ, ਉਹਦੇ ਆਪਣਾ ਰਿਲੀਜੀਅਸ ਇੰਡੀਪੈਂਡੈਂਟ ਹੋਵੇ। ਗੁਰਤੇਜ ਸਿੰਘ ਜੀ ਨੇ ਤੁਹਾਨੂੰ ਬੜੇ ਵਿਸਤਾਰਪੂਰਵਕ ਦੱਸਿਆ ਕਿਸ ਤਰ੍ਹਾਂ ਕਿਸ ਤਰ੍ਹਾਂ ਘਾਤ ਕੀਤਾ ਗਿਆ ਕਿ ਇਸ ਪੰਜਾਬੀ ਭਾਸ਼ਾ ਨੂੰ ਖਤਮ ਕਰਨਾ, ਇਸ ਸਿੱਖ ਫਿਲਾਸਫੀ ਨੂੰ ਖਤਮ ਕਰਨਾ। ਇੱਕ ਐਫਰਟ ਲੱਗੇ ਨੇ। ਇਹ ਤੁਹਾਡੇ ਬਹੁਤ ਮੁਸ਼ਕਲ ਨਾਲ ਤੁਹਾਨੂੰ ਇਹ ਆਪਣੇ ਆਪ ਨੂੰ, ਆਪਣੀ ਫਿਲਾਸਫੀ ਨੂੰ, ਆਪਣੇ ਗੁਰੂ ਨੂੰ, ਆਪਣੇ ਗੁਰੂ ਦੀ ਫਿਲਾਸਫੀ ਨੂੰ ਸਾਂਭਣਾ ਪਏਗਾ। ਇਹ ਬੜਾ ਇੱਕ ਭਿਆਨਕ ਸਮਾਂ ਚੱਲ ਰਿਹਾ ਮੇਰੇ ਵਿਚਾਰ ਨਾਲ। ਇਸ ਵੇਲੇ ਜਿਹੜੀ ਸਰਕਾਰ ਹੈ, ਉਹ ਮਿਨੋਰਿਟੀਜ਼ ਨੂੰ ਕੁਛ ਨਹੀਂ ਸਮਝ ਰਹੀ। ਇਹਦੇ 'ਚ ਕੋਈ ਆਪਾਂ ਨੂੰ ਇਹ ਸੋਚ ਵਿਚਾਰ ਕਰਨ ਦੀ, ਇਹਦਾ ਕਿਉਂ ਇਹ ਸਿਚੁਏਸ਼ਨ 'ਚ ਆਪਾਂ ਪਏ? ਆਪਾਂ ਮੇਰਾ ਖਿਆਲ ਉਸ ਸਿਚੁਏਸ਼ਨ 'ਚ ਜ਼ਿਆਦਾ ਪਏ, ਆਪਾਂ ਉਦੋਂ ਪਏ ਜਦੋਂ ਆਪਾਂ ਉਹਨਾਂ ਨਾਲ ਸਮਝੌਤਾ ਕਰਕੇ ਗੌਰਮੈਂਟ ਬਣਾ ਲਈ। ਜੇ ਆਪਾਂ ਉਸ ਵਿਚਾਰਧਾਰਾ ਨੂੰ ਛੱਡ ਕੇ, ਜਿਹੜੀ ਸਾਡੀ ਗੁਰੂ ਦੀ ਫਿਲਾਸਫੀ ਸੀ, ਅਸੀਂ ਉਸ ਵਿਚਾਰਧਾਰਾ ਨਾਲ ਜਾ ਕੇ ਇਸ ਕਰਕੇ ਕੰਪਰੋਮਾਈਜ਼ ਕਰ ਲਿਆ ਕਿ ਸਾਨੂੰ ਕੁਝ ਦੇਰ ਰਾਜ ਮਿਲ ਜਾਊਗਾ, ਉਹਦਾ ਅੱਜ ਨਤੀਜਾ ਅਸੀਂ ਭੁਗਤ ਰਹੇ ਹਾਂ, ਤੁਸੀਂ ਭੁਗਤ ਰਹੇ ਹੋ। ਉਹ ਜਿਹੜੇ ਬੰਦੇ ਸੀ ਜਿਨ੍ਹਾਂ ਨੇ ਰਾਜ ਕੀਤਾ, ਉਹ ਨਹੀਂ ਭੁਗਤ ਰਹੇ। ਉਹਨਾਂ ਨੇ ਤੇ ਜਾਇਦਾਦਾਂ ਬਣਾ ਲਈਆਂ, ਉਹਨਾਂ ਨੇ ਹੋਟਲ ਬਣਾ ਰਹੇ, ਉਹਨਾਂ ਨੇ ਟਰਾਂਸਪੋਰਟ ਬਣਾ ਲਈ, ਉਹ ਤਾਂ ਇੰਜੋਏ ਕਰ ਰਹੇ ਨੇ। ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ ਇੱਥੇ ਕਿਸੇ ਦੀ ਆਜ਼ਾਦੀ ਹੈ, ਕਿਸੇ ਨੂੰ ਬੋਲਣ ਦੀ ਇਜਾਜ਼ਤ ਹੈ ਜਾਂ ਕਿਸੇ ਨੂੰ ਬੋਲਣ ਦੀ ਇਜਾਜ਼ਤ ਨਹੀਂ ਹੈ। ਉਹਨਾਂ ਵਾਸਤੇ ਕੋਈ ਫਰਕ ਨਹੀਂ ਰੱਖਦਾ ਇਸ ਗੱਲ ਦਾ। ਪਰ ਮੈਂ ਸ਼ਲਾਘਾ ਕਰਦਾ ਜਿਹੜੇ ਅੱਜ ਇਸ ਗੋਸ਼ਟੀ ਵਿੱਚ ਤੁਸੀਂ ਸ਼ਾਮਲ ਹੋਏ ਹੋ। ਤੁਸੀਂ ਬੜੇ ਹੀ ਅੱਛੇ ਸੁਚੱਜੇ ਵਿਚਾਰ ਸੁਣੇ ਅੱਜ। ਇਹ ਇੱਕ ਫਿਲਾਸਫੀਕਲ ਗੱਲਾਂ ਸੀ ਜਿਹੜੀਆਂ ਅੱਜ ਤੁਸੀਂ ਸੁਣੀਆਂ ਇੱਥੇ। ਰਜਿੰਦਰ ਸਿੰਘ ਜੀ ਹੋਰਾਂ ਨੇ ਬਹੁਤ ਹੀ ਡੂੰਘੇ ਤਰੀਕੇ ਨਾਲ ਤੁਹਾਨੂੰ ਸਾਰਾ ਪਿਛੋਕੜ ਦੱਸ ਕੇ ਤੇ ਫਿਰ ਦੱਸਿਆ। ਫਿਰ ਉਹਨਾਂ ਨੇ ਆਪਣੀ ਰੰਜਿਸ਼ ਜ਼ਾਹਰ ਕੀਤੀ ਕਿ ਕਿਉਂ ਉਹ ਪ੍ਰੈਜ਼ੈਂਟ ਸਿਸਟਮ ਤੋਂ ਦੁਖੀ ਨੇ। ਗੁਰਤੇਜ ਸਿੰਘ ਜੀ ਨੇ ਦੱਸਿਆ ਕਿ ਕਿਸ ਤਰ੍ਹਾਂ ਆਪਾਂ ਦੀ ਫਿਲਾਸਫੀ ਜਿਹੜੀ ਹੈ ਉਹਨੂੰ ਨਸ਼ਟ ਕੀਤਾ ਜਾ ਰਿਹਾ ਤੇ ਉਹਨੂੰ ਬਚਾਉਣ ਦੀ ਲੋੜ ਹੈ। ਮੇਰੇ ਵਿਚਾਰ ਨਾਲ ਆਪਾਂ ਜੋ ਕੋਈ ਹੀਲਾ ਕਰ ਸਕਦੇ ਹਾਂ, ਜੇ ਕੋਈ ਐਸੀ ਸੰਸਥਾ ਬਣਾ ਸਕਦੇ ਹਾਂ, ਸਰਬੱਤ ਖਾਲਸਾ ਜੈਸੀ ਸੰਸਥਾ ਬਣਾ ਸਕਦੇ ਹਾਂ ਜਿਹੜੀ ਇੱਕ ਸਿੱਖਾਂ ਦੀ ਫਿਲਾਸਫੀ ਨੂੰ, ਸਿੱਖਾਂ ਦੀ ਮੈਜੋਰਿਟੀ ਨੂੰ ਰਿਪਰੈਜ਼ੈਂਟ ਕਰਦੀ ਹੋਵੇ, ਉਹ ਢਾਂਚਾ ਬਣਾਉਣ ਦੀ ਲੋੜ ਹੈ, ਨਾ ਕਿ ਆਪਾਂ ਫਿਰ ਕੋਈ ਇੱਕ ਸਿਲੈਕਟਡ ਜਿਹਾ ਕੰਮ ਕਰ ਲਈਏ, ਕਿਉਂਕਿ ਅਸੈਪਟੈਂਸ ਬੜੀ ਜ਼ਰੂਰਤ ਹੈ। ਆਪਾਂ ਇੱਕ ਢਾਂਚਾ ਬਣਾ ਲਿਆ, ਜੇ ਉਹ ਸਿੱਖ ਸੰਗਤ ਨੂੰ ਅਸੈਪਟ ਨਹੀਂ ਹੋਏਗਾ ਤਾਂ ਉਹਦਾ ਕੋਈ ਫਾਇਦਾ ਨਹੀਂ ਹੈ। ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਸਰਬੱਤ ਖਾਲਸਾ ਚੱਬੇ 'ਚ ਹੋਇਆ, ਸਰਬੱਤ ਖਾਲਸਾ 'ਚ ਫੈਸਲੇ ਲਏ ਗਏ, ਸਰਬੱਤ ਖਾਲਸਾ 'ਚ ਜਥੇਦਾਰ ਅਪਾਇੰਟ ਕਰ ਦਿੱਤੇ ਗਏ, ਪਰ ਕਿਸੇ ਨੇ ਸਿੱਖ ਨੇ ਮੰਨਿਆ ਉਹਨੂੰ? ਉਹ ਕਦੀ ਅੱਜ ਤੱਕ ਇਫੈਕਟਿਵ ਨਹੀਂ ਹੈ।
ਅੱਛੇ ਸੁਝਾਅ ਹੋਣਗੇ ਉਸ ਵੇਲੇ ਵੀ, ਪਰ ਜੇ ਇੰਨੇ ਸਿੱਖ ਇਕੱਠੇ ਹੋ ਕੇ ਆਏ ਸੀ ਤੇ ਫਿਰ ਉਹ ਉਹਨੂੰ ਇੰਪਲੀਮੈਂਟ ਨਹੀਂ ਕਰਾ ਸਕੇ ਉਸ ਰੈਜ਼ੋਲੂਸ਼ਨ ਨੂੰ। ਆਪਾਂ ਫਿਰ ਵੀ ਇਹੋ ਜਿਹਾ ਕੰਮ ਨਾ ਕਰੀਏ ਕਿ ਆਪਾਂ ਇੱਕ ਐਸਾ ਜਿਹਾ ਇਕੱਠ ਬਣਾ ਲਈਏ ਜਿਹਦੀ ਕੋਈ ਆਪਾਂ ਸਿੱਖ ਵਿਚਾਰਧਾਰਾ ਨੂੰ ਨਾਲ ਨਾ ਲੈ ਕੇ ਚੱਲ ਸਕੇ ਤੇ ਉਹਨਾਂ ਦੇ ਉਹਦੀ ਸ਼ਮੂਲੀਅਤ ਨਾ ਹੋਵੇ ਉਹਨਾਂ ਦੇ ਵਿੱਚ, ਤੇ ਫਿਰ ਆਪਣਾ ਹਸ਼ਰ ਉਹੀ ਹੋਏਗਾ ਜਿਹੜਾ ਪਹਿਲੇ ਹੁਕਮਨਾਮਿਆਂ ਦਾ ਹੋਇਆ ਜਾਂ ਪਹਿਲੇ ਹੀ ਜਿਹੜੇ ਸਰਬੱਤ ਖਾਲਸਾ ਹੋਏ ਨੇ ਉਹਨਾਂ ਦਾ ਹੋਇਆ ਰੀਸੈਂਟਲੀ। ਇਸ ਦੀ ਲੋੜ ਪ੍ਰੈਜ਼ੈਂਟ ਸਮੇਂ 'ਚ ਹੈ, ਇਹਦੇ 'ਚ ਵੀ ਇੱਕ ਸੋਚ ਵਿਚਾਰ ਕਰਨ ਦੀ ਲੋੜ ਹੈ। ਜੇ ਲੋੜ ਹੈ ਤਾਂ ਫਿਰ ਉਹਦਾ ਢਾਂਚਾ ਕੀ ਹੋਏਗਾ, ਉਹ ਕਿੱਦਾਂ ਬਣੇਗਾ, ਇਹ ਸਾਰੀ ਸੋਚ ਵਿਚਾਰ ਕਰਨ ਦੀ ਲੋੜ ਹੈ। ਮੇਰੇ ਖਿਆਲ 'ਚ ਸਾਨੂੰ ਜਲਦਬਾਜ਼ੀ ਨਹੀਂ ਕਰਨੀ ਚਾਹੀਦੀ, ਇਸ 'ਤੇ ਡੂੰਘੀ ਸੋਚ ਵਿਚਾਰ ਕਰਨ ਦੀ ਲੋੜ ਹੈ। ਔਰ ਜਿਸ ਤਰ੍ਹਾਂ ਦੀ ਅੱਜ ਦੀ ਇਹ ਗੋਸ਼ਟੀ ਹੋਈ ਹੈ, ਇਹ ਹੋਈ ਹੈ, ਇਸ ਤਰ੍ਹਾਂ ਦੀ ਹੋਰ ਗੋਸ਼ਟੀਆਂ ਕਰਨ ਦੀ ਲੋੜ ਹੈ, ਹੋਰ ਡੀਪ ਜਾਣ ਦੀ ਲੋੜ ਹੈ। ਇਹਦੇ ਸਾਰੇ ਪਿਛੋਕੜ ਦੇਖਣੇ ਪੈਣਗੇ, ਸਾਰੇ ਪਿਛੋਕੜ ਦੇਖ ਕੇ ਹੀ ਕੋਈ ਅੱਗੇ ਕਦਮ ਵਧਾਇਆ ਜਾ ਸਕਦਾ ਹੈ। ਇੰਨੀ ਇੱਕ ਮੇਰੀ ਬੇਨਤੀ ਹੈ, ਪ੍ਰਵਾਨ ਕਰਨੀ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।